ਸਤਿ ਸ੍ਰੀ ਅਕਾਲ ਦੋਸਤੋ, ਟਰੈਵਲ ਵਿਦ ਸਰਦਾਰ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਆ। ਅੱਜ ਤੁਹਾਨੂੰ ਅਜਿਹੀ ਜਗ੍ਹਾ ਦੇ ਦਰਸ਼ਨ ਕਰਾਉਣੇ ਆ ਜਿੱਥੇ ਪੰਜਾਬੀ ਗਏ ਤਾਂ ਹੈਗੇ ਆ, ਪਰ ਉੱਥੇ ਦਾ ਕਦੇ ਕਿਸੇ ਨੇ ਵਲੌਗ ਨਹੀਂ ਬਣਾਇਆ, ਉੱਥੇ ਬਾਰੇ ਕਿਸੇ ਨੇ ਦੱਸਿਆ ਨਹੀਂ। ਮੈਂ ਸਾਰਾ YouTube ਦੇਖ ਲਿਆ ਪਰ ਮੈਨੂੰ ਉਹ ਲੱਭਿਆ ਨਹੀਂ, ਤੇ ਅੱਜ ਤੁਹਾਨੂੰ ਅਜਿਹੀ ਜਗ੍ਹਾ ਦੇ ਦਰਸ਼ਨ ਕਰਾਉਣੇ ਆ ਜਿਹੜੀ ਸ਼ਿਮਲੇ ਤੋਂ 40 ਕਿਲੋਮੀਟਰ, ਚਹਿਲ ਤੋਂ 24 ਕਿਲੋਮੀਟਰ, ਨਹੀਂ 14 ਕਿਲੋਮੀਟਰ, ਤੇ ਕੰਡਾ ਘਾਟ ਤੋਂ 24 ਕਿਲੋਮੀਟਰ, ਸੋਲਨ ਤੋਂ 30 ਕਿਲੋਮੀਟਰ ਤੇ ਚੰਡੀਗੜ੍ਹ ਤੋਂ ਵੀ 2-2.5 ਘੰਟੇ ਦੀ ਡਰਾਈਵ ਦੇ ਉੱਤੇ ਆਪਾਂ ਅਜਿਹੀ ਜਗ੍ਹਾ 'ਤੇ ਪਹੁੰਚ ਸਕਦੇ ਹਾਂ। ਇੱਥੇ ਇੱਕ ਤਾਂ ਸਭ ਤੋਂ ਵੱਡੀ ਖਾਸੀਅਤ ਇਹ ਆ ਕਿ ਇੱਥੇ ਟਰੈਫਿਕ ਹੈ ਨਹੀਂ। ਦੂਸਰਾ, ਇੱਥੇ ਰਸਤੇ ਦੇ ਵਿੱਚ ਪਿੰਡ ਆਉਂਦੇ ਆ, ਛੋਟੇ-ਛੋਟੇ ਆਉਂਦੇ ਆ, ਤੇ ਇੱਥੇ ਇੱਕ ਫੋਰੈਂਸਿਕ ਲੈਬ ਵੀ ਆਉਂਦੀ ਆ ਜਿਹੜੀ ਦੁਨੀਆ ਤੋਂ ਲੁਕੋ ਕੇ ਇੱਥੇ ਬਣਾਈ ਹੋਈ ਆ। ਤੇ ਜਦੋਂ ਕੋਈ ਵੱਡਾ ਇਨਵੈਸਟੀਗੇਸ਼ਨ ਕਰਨੀ ਹੁੰਦੀ ਆ, ਕੋਈ ਕ੍ਰਾਈਮ ਦੀ ਕਰਨੀ ਹੁੰਦੀ ਆ, ਤਾਂ ਉਹ ਲੈਬ ਵੀ ਇਸੇ ਜਗ੍ਹਾ 'ਤੇ ਸਥਿਤ ਆ। ਤੇ ਆਪਾਂ ਪਹੁੰਚ ਗਏ ਜਿਹੜੀ ਜਗ੍ਹਾ 'ਤੇ ਤੁਹਾਨੂੰ ਲੈ ਕੇ ਜਾ ਰਹੇ ਹਾਂ, ਉਸ ਜਗ੍ਹਾ ਦਾ ਨਾਮ ਆ ਜੁਨਗਾ, ਹਿਮਾਚਲ ਦੇ ਵਿੱਚ। ਤੇ ਚਲੋ ਚੱਲੀਏ ਅੱਗੇ।
ਕੋਈ ਬਹੁਤ ਖਤਰਨਾਕ ਡਰਾਈਵਰ ਪ੍ਰੋਫੈਸ਼ਨਲ ਚਾਹੀਦਾ ਇੱਧਰ ਆਉਣ ਲਈ। ਇਹ ਰਾਹ ਬੰਦ ਆ ਵੀਰੇ, ਕੋਈ ਨਵੀਂ ਸੜਕ ਬਣੀ ਹੋਣੀ ਆ, ਇੱਧਰ ਦੀ ਤਾਂ ਕੁਝ ਵੀ ਨਹੀਂ ਜਾਂਦਾ। ਆਹ ਦੇਖ ਇਹ ਲਾ ਲੁੱਟ ਨਾ ਲਵੇ ਕੋਈ ਸ਼ਿਮਲੇ ਚ, ਦੱਸ ਚੱਲ ਤੂੰ ਚੱਲ ਤੂੰ ਕਹੀ ਜਾਂਦਾ, ਕੋਈ ਕਾਪਾ ਜਿਹਾ ਮਾਰੂ ਗਲ ਚ। ਆਈ ਨਾ ਕਹਿੰਦਾ ਕੋਈ ਰਾਹ ਹੋਰ ਆ।
ਆ ਜਿਹੜਾ ਨੈਟ ਲੱਗਿਆ ਹੋਇਆ ਨਾ, ਆ ਜਿਹੜੇ ਕਿਉਂ ਲਾਇਆ ਪਤਾ ਮੈਨੂੰ?
ਕਿਉਂ?
ਮੇਰੇ ਸਾਥੀ ਵੀਰ ਨੂੰ ਇਹ ਨਹੀਂ ਪਤਾ ਵੀ ਅਸੀਂ ਕਿੱਥੇ ਚੱਲੇ ਆ। ਤੇ ਅਸਲ ਕਹਾਣੀ ਇਹ ਆ, ਹਰਮੀਤ ਬੁੱਟਰ ਵੀਰ ਮੇਰਾ, ਤੇ ਇਹਨੂੰ ਮੈਂ ਦੱਸਿਆ ਨਹੀਂ ਹੈਗਾ ਕਿ ਅੱਗੇ ਜਾ ਕੇ ਇਸ ਹੋਟਲ ਵਾਲਿਆਂ ਨੇ ਸਾਨੂੰ ਇਨਵਾਈਟ ਕੀਤਾ ਹੋਇਆ। ਇੱਥੇ ਦਾ ਜਿਹੜੇ ਓਨਰ ਆ, ਉਹ ਕਹਿ ਲਓ ਵੀ ਮੈਨੇਜਰ ਓਨਰ, ਤੇ ਛੋਟੀ ਜਿਹੀ ਉਮਰ ਦਾ ਮੁੰਡਾ ਵਾ, ਉਹਦਾ ਨਾਮ ਆ ਅਰਨਵ, ਤੇ ਕਾਫੀ ਪੜ੍ਹਾਈ ਪੜ੍ਹੀ ਹੋਈ ਆ ਉਹਨੇ। ਤੇ ਪਹਿਲਾਂ ਤਾਂ ਆਪਾਂ ਇੱਥੇ ਰੁਕ ਕੇ ਇਸ ਜਗ੍ਹਾ ਨੂੰ ਨਿਹਾਰਦੇ ਹਾਂ, ਇੱਥੇ ਕੁਝ ਸ਼ਾਟ ਲੈਂਦੇ ਹਾਂ, ਇੱਥੇ ਡਰੋਨ ਉਡਾਉਂਦੇ ਹਾਂ।
ਹਾਏ ਵੀਰੇ, ਇੱਧਰ ਨੂੰ ਮੇਰੀ ਫੋਟੋ ਖਿੱਚ ਦੇ।
ਫਿਰ ਉਹਦੇ ਨਾਲ ਗੱਲ ਕਰਦੇ ਹਾਂ, ਉਹਨੂੰ ਮੈਂ ਫੋਨ ਕਰਦਾ ਅਰਨਵ ਨੂੰ ਤੇ ਉਹ ਸਾਡੇ ਕੋਲੇ ਇਸੇ ਗਰਾਊਂਡ 'ਚ ਹੀ ਆ ਜਾਣਗੇ। ਫਿਰ ਆਪਾਂ ਇਹਨਾਂ ਦਾ ਹੋਟਲ ਦੇਖਦੇ ਹਾਂ ਚੱਲ ਕੇ ਤੇ ਕੀ ਕੀ ਉੱਥੇ ਸਹੂਲਤਾਂ ਨੇ। ਮੈਂ ਇਹਦੇ ਵਿੱਚ ਰੇਟ ਨਹੀਂ ਡਿਸਕਸ ਕਰਨਾ। ਜੇ ਤੁਸੀਂ 3 ਜਾਣੇ ਫੈਮਿਲੀ ਦੇ ਜਾਂ 4 ਬੰਦੇ ਹੈਗੇ ਹੋ ਤਾਂ ਇੱਕ ਰੀਜ਼ਨੇਬਲ ਰੇਟ, ਮਾੜੇ ਤੋਂ ਮਾੜਾ ਵੀ ਤੁਸੀਂ ਹੋਟਲ ਦੇਖਿਆ ਹੋਣਾ, ਪਰ ਇਹ ਵਧੀਆ ਤੋਂ ਵਧੀਆ ਹੋਟਲ ਆ ਸੇਮ ਪ੍ਰਾਈਸ 'ਚ। ਹੋ ਸਕਦਾ ਕਿ ਥੋੜ੍ਹਾ ਬਹੁਤ ਉੱਤੇ ਹੋ ਜਾਵੇ, ਕਿਉਂਕਿ ਇਹ ਬ੍ਰੇਕਫਾਸਟ, ਲੰਚ, ਡਿਨਰ, ਸੂਪ ਅਤੇ ਕਹਿ ਲਓ ਵੀ ਚਾਹ, ਸਾਰਾ ਕੁਛ ਇਨਕਲੂਡ ਆ ਇਹਨਾਂ ਦੇ ਪੈਕੇਜ ਦੇ ਵਿੱਚ। ਹੋਟਲ ਤੁਹਾਨੂੰ ਦਿਖਾਉਣਾ, ਤੁਸੀਂ 2 ਰਾਤਾਂ ਰਹਿ ਕੇ ਆਓ, ਤੁਹਾਨੂੰ ਇੱਦਾਂ ਲੱਗੂ ਜਿਵੇਂ ਕਿਸੇ ਜੰਨਤ 'ਚ ਰਹਿ ਕੇ ਆਏ ਆ। ਅਤੇ ਜੇ ਮੰਨ ਲਓ ਕਿ ਤੁਸੀਂ ਕਿਸੇ ਵੀ ਸ਼ਹਿਰ ਨਾਲ ਬਿਲੋਂਗ ਕਰਦੇ ਹੋ, ਲੁਧਿਆਣੇ ਨਾਲ ਕਰਦੇ ਹੋ, ਜਲੰਧਰ ਨਾਲ ਕਰਦੇ ਹੋ ਜਾਂ ਚੰਡੀਗੜ੍ਹ ਨਾਲ ਕਰਦੇ ਹੋ, ਤਾਂ ਇਸ ਜਗ੍ਹਾ ਤੋਂ ਬੰਦਾ 4-5 ਘੰਟੇ ਦੇ ਵਿੱਚ ਆਪਣੇ ਘਰੇ ਪਹੁੰਚ ਜਾਂਦਾ। ਅਤੇ ਇੱਥੇ 5G network ਵੀ ਹੈਗਾ। ਅਤੇ ਇਹ ਜਿਹੜਾ ਸਾਹਮਣੇ ਤੁਸੀਂ ਪਹਾੜ ਦੇਖਦੇ ਹੋ, ਉਹ ਸਾਹਮਣੇ ਸ਼ਿਮਲਾ ਦਿਸਦਾ। ਅਤੇ ਇੱਥੋਂ ਜੇ ਡਾਇਰੈਕਟ ਜਾਈਏ ਤਾਂ ਸਮਝ ਲਓ ਵੀ 10 ਕਿਲੋਮੀਟਰ ਹੋਣਾ, ਅਤੇ ਜੇ ਘੁੰਮ ਫਿਰ ਕੇ ਬਾਈ ਰੋਡ ਜਾਂਦੇ ਹਾਂ ਤਾਂ ਇਹ ਜਿਹੜਾ ਰਸਤਾ ਵਾ 35 ਤੋਂ 40 ਕਿਲੋਮੀਟਰ ਬਣ ਜਾਂਦਾ। ਅਤੇ ਇਹ ਜਿਹੜਾ ਹੋਟਲ ਆ, ਇਸ ਹੋਟਲ ਵਾਲਿਆਂ ਨੇ ਸਾਨੂੰ ਇਨਵਾਈਟ ਕੀਤਾ। ਇੱਥੇ ਚਾਹ ਵੀ ਪੀਵਾਂਗੇ, ਰੋਟੀ ਵੀ ਖਾਵਾਂਗੇ ਅਤੇ ਇਸ ਬਲੌਗ ਦੇ ਵਿੱਚ ਹੀ ਤੁਹਾਨੂੰ ਇਸ ਅੰਦਰੋਂ ਹੋਟਲ ਦਿਖਾਊਂਗਾ ਕਿ ਤੁਹਾਡੀ ਰੂਹ ਖੁਸ਼ ਹੋ ਜਾਊਗੀ। ਚਲੋ ਤੁਸੀਂ ਪਹਿਲਾਂ ਨਜ਼ਾਰੇ ਲਓ, ਫਿਰ ਆਪਾਂ ਅਗਲੀਆਂ ਗੱਲਾਂ ਕਰਦੇ ਹਾਂ ਅੱਗੇ। ਇੱਕ ਗੱਲ ਹੋਰ, ਅੱਜ ਇੱਥੇ ਸਰਕਲ ਬਲਿੰਕ ਕਰਦੇ ਆ। ਇਸ ਜਿਹੜੀ ਜਗ੍ਹਾ ਬਣੀ ਹੋਈ ਹੈ, ਪਲੇਟਫਾਰਮ ਬਣੇ ਹੋਏ ਆ। ਜੇ ਕਿਸੇ ਨੇ ਆਪਣਾ ਟੈਂਟ ਲਾ ਕੇ ਇੱਥੇ ਆਪ ਰਹਿਣਾ, ਟੋਇਲਟ ਬਾਥ ਇਹ ਹੋਟਲ ਵਾਲੇ ਪ੍ਰੋਵਾਈਡ ਕਰਨਗੇ। ਪਲੱਸ ਦੂਜੀ ਗੱਲ ਕਿ ਇਹ ਖਾਣਾ ਵੀ ਪ੍ਰੋਵਾਈਡ ਕਰਨਗੇ ਤੁਹਾਨੂੰ ਕੁਝ ਕੁ ਨਾ ਮਾਤਰ ਕਹਿ ਲਓ ਪੈਸਿਆਂ ਦੇ ਉੱਤੇ। ਅਤੇ ਇਹ ਖੂਬਸੂਰਤੀ ਹੈ ਜਿਹੜੀ, ਸਾਨੂੰ ਬਹੁਤ ਦੂਰ ਜਾਣਾ ਪੈਂਦਾ, ਕਸ਼ਮੀਰ ਜਾਣਾ ਪੈਂਦਾ, ਕਿਤੇ ਹੋਰ ਜਾਣਾ ਪੈਂਦਾ, ਇਹ ਖੂਬਸੂਰਤੀ ਸਾਨੂੰ ਇਸੇ ਜਗ੍ਹਾ 'ਤੇ ਮਿਲ ਜੂ। ਮੈਂ ਆਪਣੇ ਮਿੱਤਰ ਨੂੰ ਫੋਨ ਕਰਤਾ, ਅਰਨਵ ਨੂੰ, ਅਤੇ ਉਹ ਆ ਰਿਹਾ ਅਤੇ ਆਪਾਂ ਉਹਦੇ ਨਾਲ ਕਰੀਏ ਗੱਲਾਂ, ਨਾਲੇ ਉਹਦੀ ਪੜ੍ਹਾਈ ਦੀਆਂ ਗੱਲਾਂ ਕਰੀਏ, ਨਾਲੇ ਦੇਖੀਏ ਉਹ ਕੀ ਕੀ ਆਪਾਂ ਨੂੰ ਸਹੂਲਤਾਂ ਦਿੰਦੇ ਆ। ਦਿਨ ਰਾਤ ਚੌਗੁਣੀ ਤਰੱਕੀ ਕਰੇ। ਤੁਸੀਂ ਦੇਖੋ, ਇਹ ਟੂਰਿਜ਼ਮ ਦਾ ਜਿਹੜਾ ਬਿਜ਼ਨਸ ਆ ਨਾ, ਇਹਦੇ ਵਾਸਤੇ ਵੀ ਪੜ੍ਹਾਈ ਆ, ਇਹਦੇ ਵਾਸਤੇ ਵੀ ਬੜੀਆਂ ਵੱਡੀਆਂ ਵੱਡੀਆਂ ਡਿਗਰੀਆਂ ਨੇ, ਠੀਕ ਆ। ਅਤੇ ਭਾਜੀ, ਤੁਹਾਡਾ ਸ਼ੁਭ ਨਾਮ ਕੀ ਆ?
ਮੇਰਾ ਨਾਮ ਅਰਨਵ ਹੈ ਸਰ।
ਅਰਨਵ ਜੀ, ਆਪਾਂ ਖੜ੍ਹੇ ਹਾਂ ਇਸ ਵੇਲੇ ਜੁਨਗਾ ਦੇ ਵਿੱਚ, ਅਤੇ ਜਿਹੜਾ ਮਹਿਲੀ ਤੋਂ 17 ਕਿਲੋਮੀਟਰ ਦੂਰ ਆ, ਯਾਨੀ ਕਿ ਛੋਟੇ ਸ਼ਿਮਲੇ ਤੋਂ 20 ਕਿਲੋਮੀਟਰ ਦੂਰ ਆ, ਅਤੇ ਆਪਣਾ ਜੇ ਆਪਾਂ ਕਹਿ ਦਈਏ ਸਾਧੂ ਪੁਲ ਤੋਂ 12 ਕਿਲੋਮੀਟਰ ਦੂਰ ਆ। ਅਤੇ ਚਹਿਲ ਕਿੰਨੀ ਦੂਰ ਆ ਸਰ ਇੱਥੋਂ?
ਸਰ,
14 किलोमीटर।
ਤੇ ਉਹ ਵੀ ਦੱਸ ਦਿਓ ਜਿੱਥੋਂ ਕੰਡਾ ਘਾਟ ਕਿੰਨਾ?
सर 24 किलोमीटर।
ਇਹ ਉਹ ਪੋਜੀਸ਼ਨ ਆ, ਇਹ ਉਹ ਜਗ੍ਹਾ ਵਾ ਜਿੱਥੇ ਪੰਜਾਬ ਵਾਲਾ ਹਰੇਕ ਬੰਦਾ ਆ ਕੇ, ਜੇ ਚੰਡੀਗੜ੍ਹ ਤੋਂ ਸਿਰਫ 2 ਘੰਟੇ ਦੀ ਡਰਾਈਵ ਆ। ਭਾਜੀ ਅਰਨਬ ਕੋਲੇ ਇਹਨਾਂ ਦੇ ਬੜੇ ਸੋਹਣੇ ਆ। ਮੈਂ ਇਸ ਬਲੌਗ ਦੇ ਵਿੱਚ ਮੈਂ ਇਹਨਾਂ ਦੇ ਜਿਹੜੇ ਕਾਟੇਜ ਬਣੇ ਆ, ਮੈਂ ਉਹਨਾਂ ਨੂੰ ਵੀ ਦਿਖਾਊਂਗਾ। ਤੇ ਅਰਨਬ ਭਾਜੀ ਕੋਲੇ ਆਓ, ਡਿਨਰ, ਲੰਚ ਤੇ ਬ੍ਰੇਕਫਾਸਟ ਇਨਕਲੂਡ ਆ। ਤੇ ਬਾਕੀ ਆਏ ਆ ਵੀ, ਤੇ ਇਹ ਉਹ ਨਾਰਮਲ ਨਹੀਂ ਹੈਗੇ ਹੱਟ ਜਾਂ ਕਿਸੇ ਹੋਟਲ, ਇਹ ਇੱਕ ਲਗਜ਼ਰੀ ਹੋਟਲ ਨੇ। ਜੇ ਲਗਜ਼ਰੀ ਹੋਟਲ ਆ ਤੇ ਇੱਥੇ ਜ਼ਰੂਰ ਆਓ। ਤੁਸੀਂ ਦੱਸੋ ਕੀ ਵਿਚਾਰ ਦਿੰਦੇ ਹੋ?
सर ये सिर्फ एक रिजॉर्ट ही नहीं है, ये एक एडवेंचर साइट भी है। ये जो पूरा एरिया है ये पैराग्लाइडिंग की लैंडिंग साइट है, यहाँ पर हम पैराग्लाइडिंग कराते हैं।
ਅੱਛਾ, ਕਿਹੜੀ ਕਿਹੜੀ ਚੋਟੀ ਤੋਂ ਆਪਾਂ ਉਡਾਉਂਦੇ ਆ?
ये जो पहाड़ है सर, इसके पीछे वाला पहाड़ है, उसके टॉप पे टेक ऑफ साइट है जो 7500 फीट पे।
ਅੱਛਾ, 7500 ਫੀਟ ਤੇ ਆ। ਉਹ ਸਾਹਮਣੇ ਸ਼ਿਮਲਾ ਵਾ।
बिल्कुल सर।
ਤੇ ਉਹ ਕਿਹੜੀ ਜਗ੍ਹਾ ਭਾਜੀ, ਉਹ ਜਿਹੜੇ ਵੱਡੇ ਸਾਲਾ ਹੋਟਲ ਬਣਿਆ ਹੋਇਆ?
ये लैंडिंग साइट है। सर ये होटल नहीं है, ये एक साई बाबा है घुंघराले बालों वाले, ये उनका ट्रस्ट है।
ਅੱਛਾ, ਉਨਕਾ ਟਰਸਟ ਹੈ, ਜਾਣੀ ਕਿ ਕੋਈ ਹੋਟਲ ਨਹੀਂ ਹੈ, ਉਹ ਜਿੰਨੀ ਬਿਲਡਿੰਗ ਬਣੀ ਹੈ ਹਨਾ।
नहीं नहीं, वो तो सर वो एक मंदिर है और ट्रस्ट है वो पूरा।
ਗੱਲਾਂ ਕਾਫੀ ਦੇਰ ਕੀਤੀਆਂ, ਫਿਰ ਕੁਝ ਸਾਡੇ ਮੇਰੇ ਦੋਸਤ, ਮੇਰੇ ਭਰਾ, ਮੇਰੇ ਮਿੱਤਰ ਹਰਮੀਤ ਦੀਆਂ ਕੁਝ ਸ਼ੂਟ ਕੀਤੀਆਂ ਵੀਡੀਓਜ਼। ਫਿਰ ਉਸ ਤੋਂ ਬਾਅਦ ਆਪਾਂ ਨੂੰ ਇਨਵਾਈਟ ਕੀਤਾ ਉਹਨਾਂ ਨੇ, ਆਪਾਂ ਉੱਧਰ ਚੱਲਦੇ ਹਾਂ, ਫਿਰ ਉਹਨਾਂ ਨਾਲ ਬਹਿ ਕੇ ਖਾਣਾ ਖੂਣਾ ਵੀ ਖਾਵਾਂਗੇ। ਸਭ ਤੋਂ ਪਹਿਲਾਂ ਆਪਾਂ ਚੱਲੀਏ ਰਿਜ਼ੋਰਟ ਵੱਲ ਨੂੰ। ਜਦ ਤੱਕ ਤੁਸੀਂ ਆਹ ਕੁਝ ਸ਼ਾਰਟ ਦੇਖੋ, ਅਗਲੀਆਂ ਗੱਲਾਂ ਕਰਦੇ ਹਾਂ ਅੱਗੇ। ਆ ਭਾਜੀ ਆਪਣੇ ਅਰਨਬ ਭਾਜੀ, ਠੀਕ ਆ, ਓਕੇ।
ਮੈਂ ਤੁਹਾਨੂੰ ਦਿਖਾਉਣਾ, ਕਮਰਾ ਦਿਖਾਉਣਾ ਕਹਿੰਦੇ, ਆ ਜਾਓ।
ਵਾਹ ਜੀ ਵਾਹ, ਕਿਆ ਬਾਤ ਆ। ਅੱਛਾ, ਉੱਪਰ ਵੀ ਬੈੱਡ ਲਾਇਆ?
हाँ जी सर, ऊपर भी डबल बेड है, एक यहाँ पर भी डबल बेड है, एक सिंगल बेड यहाँ पर है, तो 5 एडल्ट्स को हम आसानी से अकोमोडेट कर सकते हैं इसमें।
ਵਾਹ ਜੀ ਵਾਹ, ਕਿਆ ਬਾਤ ਆ। ਸਫਾਈ ਵੀ ਬਹੁਤ ਆ, ਕਿਆ ਬਾਤਾਂ ਨੇ। ਇਹ ਅਲੱਗ ਹੀ ਲੋਕੈਲਿਟੀ ਹੈ ਕਹਿ ਲਓ ਵੀ, ਹੈ ਨਾ। ਤੇ ਇਹ ਇਹਨਾਂ ਨੇ
एक रात के लिए तो आपको कॉम्प्लीमेंट्री देना चाहिए हमें, है ना?
ਆਹਾ, ਕਿਆ ਬਾਤ ਹੈ। ਵੈਸੇ ਆਪਾਂ ਨਾ ਇਹ ਜਿਹੜੇ ਦੋ ਕੁੱਤੇ ਸੀ ਇੱਥੇ, ਬੜੇ ਸੋਹਣੇ ਕੁੱਤੇ ਸੀ, ਆਪਸ ਵਿੱਚ ਖੇਡਦੇ ਸੀ, ਇਹਨਾਂ ਨੂੰ ਖਿਡੌਣੇ ਸੁੱਟਦੇ ਸੀ, ਫਿਰ ਚੱਕ ਲਿਆਉਂਦੇ ਸੀ। ਅਤੇ ਇਹਨਾਂ ਨੇ ਸਾਡੇ ਨਾਲ ਵੀ ਬੜੀਆਂ ਸ਼ਰਾਰਤਾਂ ਕੀਤੀਆਂ। ਅਤੇ ਇਹ ਕੁਝ ਬੱਚਿਆਂ ਵਾਸਤੇ ਇੱਥੇ ਐਡਵੈਂਚਰ ਵਾਸਤੇ ਕਹਿ ਲਓ ਵੀ ਉੱਪਰ ਕਹਿ ਲਓ ਵੀ ਉੱਪਰ ਰੱਸੀਆਂ ਦੇ ਉੱਤੇ ਤੁਰ ਕੇ ਜਾਣਾ, ਜਾਂ ਉੱਪਰ ਜਾਲ ਆ, ਜਾਲ 'ਤੇ ਚੜ੍ਹਨਾ, ਜਾਂ ਇੱਥੋਂ ਦਰੱਖਤਾਂ 'ਤੇ ਚੜ੍ਹਨਾ, ਦਰੱਖਤਾਂ 'ਤੇ ਪੌੜੀਆਂ ਲਾਈਆਂ, ਟਰੀ ਕਹਿ ਲਓ ਵੀ ਹਾਊਸ ਨਹੀਂ ਕਹਿ ਸਕਦੇ ਆਪਾਂ, ਟਰੀ ਦੇ ਉੱਤੇ ਇੱਕ ਪਲੇਟਫਾਰਮ ਬਣਾਇਆ ਹੋਇਆ ਆ। ਸਾਹਮਣੇ ਰੈਸਟੋਰੈਂਟ ਟਾਈਪ ਆ, ਤੁਸੀਂ ਇੱਥੇ ਬਹਿ ਕੇ ਵੀ ਖਾਣਾ ਖਾ ਸਕਦੇ ਹੋ। ਅਤੇ ਇਹਦੇ ਸਾਹਮਣੇ ਬਿਲਕੁਲ ਬਹੁਤ ਵੱਡਾ ਗਰਾਊਂਡ ਆ। ਇਸ ਵਕਤ ਸਨਸੈਟ ਹੋ ਰਿਹਾ ਅਤੇ ਅਸੀਂ ਵੀ ਕੁਝ ਖਾ ਲਿਆ ਅਤੇ ਹੁਣ ਆਪਣੀ ਤਿਆਰੀ ਆ। ਇਹ ਸਾਹਮਣੇ ਜਿਹੜਾ ਪਹਾੜ ਆ, ਇਹ ਸ਼ਿਮਲੇ ਦਾ ਪਹਾੜ ਆ, ਕਿਉਂਕਿ ਇਸ ਵੇਲੇ ਬੱਦਲ ਹੋਏ ਹੋਏ ਸੀ, ਪੂਰੀ ਕਲੈਰਿਟੀ ਨਹੀਂ ਸੀਗੀ। ਇਹ ਸਾਹਮਣੇ ਸ਼ਿਮਲਾ ਵਸਿਆ ਹੋਇਆ। ਸ਼ਿਮਲਾ ਦੇਖ ਲਓ ਵੀ ਕਿੰਨੀ ਤਾਦਾਦ ਦੇ ਵਿੱਚ ਵਸਿਆ ਹੋਇਆ। ਜਿੰਨਾ ਵੱਡਾ ਸ਼ਹਿਰ, ਉਹੋ ਜਿਹੀਆਂ ਉੱਥੇ ਪ੍ਰੋਬਲਮਾਂ, ਪਾਣੀ ਦੀਆਂ ਪ੍ਰੋਬਲਮਾਂ ਸ਼ਿਮਲੇ ਦੇ ਵਿੱਚ ਆ। ਅਤੇ ਹੁਣ ਆਪਾਂ ਚੱਲੀਏ ਵਾਪਸੀ। ਅਤੇ ਜੇ ਤੁਹਾਨੂੰ ਇਹ ਬਲੌਗ ਵਧੀਆ ਲੱਗਿਆ ਜਾਂ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ, ਮੇਰੇ ਹਿਸਾਬ ਨਾਲ ਤੁਸੀਂ 4-5 ਹਜ਼ਾਰ ਰੁਪਏ ਦੇ ਵਿੱਚ ਇਸ ਜਗ੍ਹਾ ਦੇ ਉੱਤੇ 3-4 ਜਾਣੇ ਵਧੀਆ ਰਹਿ ਕੇ ਆ ਸਕਦੇ ਹੋ। ਬਾਕੀ ਇਸ ਮੇਰੇ ਪ੍ਰਾਈਸ ਜਿਹੜਾ ਮੈਂ ਤੁਹਾਨੂੰ ਪ੍ਰਾਈਸ ਦੱਸ ਰਿਹਾ, ਇਹਨੂੰ ਕਨਫਰਮ ਪ੍ਰਾਈਸ ਨਾ ਸਮਝਿਆ ਜਾਵੇ। ਇਹ ਜਿਹੜੀ ਥੱਲੇ ਨੂੰ ਆ, ਇਹ ਜ਼ਰੂਰ ਖਤਰਨਾਕ ਆ ਅਤੇ ਕਾਫੀ ਉਤਰਾਈ ਆ। ਇਹ ਕਹਿ ਲਓ ਵੀ ਅੱਧਾ ਕਿਲੋਮੀਟਰ ਦੀ ਥੱਲੇ ਨੂੰ ਉਤਰਾਈ ਆ। ਅਤੇ ਇਸ ਸੜਕ 'ਤੇ ਤੁਹਾਨੂੰ ਇਸ ਤਰ੍ਹਾਂ ਲੱਗੂਗਾ ਜਿਵੇਂ ਕੋਈ ਗੱਡੀ ਨਹੀਂ ਆਈ ਹੁੰਦੀ, ਜਿਵੇਂ ਕੋਈ ਇਹਦੇ 'ਤੇ ਹੈ ਹੀ ਨਹੀਂ, ਅਤੇ ਬਿਲਕੁਲ ਸੁੰਨਾ ਰਸਤਾ ਵਾ। ਅਤੇ ਆਪਣੇ ਬੁਲਟ ਦੀ ਲਾਈਟ ਚੱਲ ਪਈ ਅਤੇ ਹੁਣ ਆਪਾਂ ਚੱਲੀਏ ਥੱਲੇ ਨੂੰ ਅਤੇ ਇੰਜੋਏ ਕਰੋ ਤੁਸੀਂ। ਇਹ ਰਸਤੇ ਦੇ ਵਿੱਚ ਇੱਕ ਪਿੰਡ ਆਉਣਾ, ਉਸ ਪਿੰਡ ਦੇ ਵਿੱਚ ਕਹਿੰਦੇ ਮੋਮੋ ਬੜੇ ਮਸ਼ਹੂਰ ਆ।
ਜਿੱਥੇ ਉੱਥੇ ਹੀ ਫੋਰੈਂਸਿਕ ਲੈਬ ਆ। ਅਤੇ ਆਪਾਂ ਉਹ ਮੋਮੋ ਵੀ ਖਾਵਾਂਗੇ। ਅਤੇ ਮੈਨੂੰ ਬਾਹਲੇ ਨਾਮ ਨਹੀਂ ਆਉਂਦੇ ਵੀ ਕੀ ਕਹਿੰਦੇ ਆ ਕੀ ਨਹੀਂ ਕਹਿੰਦੇ। ਉਹਨਾਂ ਨੇ ਸਾਡੇ ਸਾਹਮਣੇ ਸਬਜ਼ੀ ਕੱਟੀ, ਸਾਡੇ ਸਾਹਮਣੇ ਤਲਿਆ ਅਤੇ ਸਾਡੇ ਸਾਹਮਣੇ ਉਹਨਾਂ ਨੇ ਸਾਨੂੰ ਪਰੋਸਿਆ ਅਤੇ ਅੱਧਾ ਪੌਣਾ ਘੰਟਾ ਇੱਥੇ ਗੱਲਾਂ ਮਾਰੀਆਂ, ਕਿਉਂਕਿ ਆਪਣਾ ਹੋਟਲ ਪਿਛਲੇ ਬਲੋਗ 'ਚ ਆਪਾਂ ਜਿੱਥੇ ਰਹੇ ਸੀਗੇ ਉਸੇ ਜਗ੍ਹਾ 'ਤੇ ਆਪਣਾ ਹੋਟਲ ਆ ਅਤੇ ਉਸ ਹੋਟਲ 'ਤੇ ਆਪਾਂ ਚਲੇ ਜਾਣਾ। ਇਹ ਖਾਈਏ ਅਤੇ ਹਨੇਰਾ ਬਹੁਤ ਹੋ ਗਿਆ ਅਤੇ ਹੁਣ ਪਹੁੰਚੀਏ ਆਪਣੇ ਹੋਟਲ ਦੇ ਵਿੱਚ। ਜਿਹੜਾ ਇਹ ਹੋਟਲ ਆ ਪਿਛਲੇ ਬਲੋਗ 'ਚ ਤੁਹਾਨੂੰ ਦਿਖਾਇਆ ਸੀ, ਇਹ ਕਹਿ ਲਓ ਵੀ ਇੱਕ ਲੱਕੜ ਦਾ ਪੁਲ ਪਾਰ ਕਰਕੇ ਦੂਜੇ ਪਾਸੇ ਜਾਣਾ ਪੈਂਦਾ, ਤਾਂ ਆਪਾਂ ਆਪਣੇ ਹੱਟ 'ਚ ਜਾਵਾਂਗੇ। ਬੈਂਬੂ ਵੈਲੀ ਨਾਮ ਦਾ ਪਿਛਲਾ ਬਲੌਗ ਆ। ਮਿਲਦੇ ਹਾਂ ਅਗਲੇ ਬਲੌਗ 'ਚ। ਧੰਨਵਾਦ ਦੋਸਤੋ।